ਡੈਡੀ ਬਣੂਗਾ। ਸੋ ਅੱਜ ਖੁਸ਼ੀ ਹੈ ਕਿ ਡੈਡੀ ਦੋਵਾਂ ਬਣ ਗਿਆ ਮੇਰਾ। ਤੇ ਉਹਦੇ ਸੰਬੰਧ ਨਾ ਉਹਦੇ ਸੰਬੰਧ ਦੇ ਵਿੱਚ ਮੇਰੇ ਹੱਥ 'ਚ ਮੋਬਾਈਲ ਹੈ, ਮੋਬਾਈਲ ਦੇ ਵਿੱਚ ਨਾ ਸ਼ਬਦ ਨੇ। ਸ਼ਬਦ ਭਾਵੇਂ ਮੇਰੀ ਬਾਈਕੋ ਦੇ ਨੇ, ਪਰ ਮੈਂ ਉਹਨੂੰ ਸਮਾਨ ਜ਼ਾਹਰ ਕਰ ਜਾ ਰਿਹਾ ਜਿਹਦਾ ਸਿਰਲੇਖ ਹੈ ਬਾਪੂ। ਬਾਪੂ ਤਾਂ ਦੱਸ ਰਿਹਾ ਜੋ ਇੱਕ ਵੀਰਾ ਨਵੀਂ ਸਟੇਜ ਜੋ ਪੜਾਅ ਤੇ ਪਹੁੰਚਿਆ ਡੈਕ। ਕੀ ਕਹਿੰਦੀ ਮੇਰੀ ਬਾਈਕੋ? ਦੇਖੋ ਕਿ ਪਹਿਲਾਂ ਤੁਹਾਡੇ ਜਜ਼ਬਾਤ ਹੁੰਦੇ ਨੇ। ਤੁਹਾਡੇ ਜੰਮਣ ਤੋਂ ਪਹਿਲਾਂ ਹੀ ਚੁੱਕਣ ਲੱਗ ਜਾਂਦਾ ਜ਼ਿੰਮੇਵਾਰੀਆਂ। ਤੁਹਾਡੇ ਜੰਮਣ ਤੋਂ ਪਹਿਲਾਂ ਹੀ ਚੁੱਕਣ ਲੱਗ ਜਾਂਦਾ ਜ਼ਿੰਮੇਵਾਰੀਆਂ। ਸ਼ੌਕ ਬਹੁਤ ਹੁੰਦੇ ਐ ਉਹਦੇ ਵੀ, ਖਾ ਜਾਂਦੀਆਂ ਕਬੀਲਦਾਰੀਆਂ।
ਉਹ ਜੇ ਹੋਰ ਵੀ ਆ।
ਐਸਾ ਕਰ ਨਾ ਸਕਦਾ ਹੋਰ ਕੋਈ, ਪੈਰ ਤਲੀ ਤੇ ਧਰ ਨਾ ਸਕਦਾ ਹੋਰ ਕੋਈ। ਬਾਪੂ ਐਸਾ ਸ਼ਖਸ ਹੈ ਜੋ ਟਾਕੀਆਂ ਲਾ ਕੇ ਕੱਪੜਿਆਂ ਨੂੰ ਤੁਰ ਬਾਜ਼ਾਰਾਂ ਵਿੱਚ ਜਾ ਸਕਦਾ। ਸੱਚੀ ਰੱਬਾ ਕਮਾਲ ਕਰ ਦਿੱਤੀ, ਕਿਰਦਾਰ ਬਾਪੂ ਵਰਗਾ ਨਾ ਕੋਈ ਨਿਭਾ ਸਕਦਾ, ਨਾ ਕੋਈ ਨਿਭਾ ਸਕਦਾ। ਧੰਨਵਾਦ।